ਚਾਲੀ ਰੁਪਏ ਕਿਲੋ ਆਟਾ ਪੰਜਾਬੀਆਂ ਨੂੰ ਲੈਣਾ ਪੈ ਰਿਹਾ ਹੈ। Punjab ਤੇ ਪੰਜਾਬੀਆਂ ਦਾ ਬਣੇਗਾ ਕੀ?
Punjab ਤੇ ਪੰਜਾਬੀਆਂ ਦਾ ਬਣੇਗਾ ਕੀ?
ਪੂਰੇ ਦੇਸ਼ ਦਾ ਢਿੱਡ ਭਰਨ ਵਾਲੇ ਸੂਬੇ Punjab ਵਿੱਚ ਕਣਕ ਦੀ ਸ਼ਾਰਟੇਜ ਵੱਡੇ ਸਵਾਲ ਖੜੇ ਕਰ ਰਹੀ ਹੈ।
ਜਿਹੜਾ Punjab ਦੇ ਵਿੱਚ ਆਟਾ ਤੇ ਦੀ ਜਿਹੜੀ ਸ਼ਾਰਟੇਜ ਆ, ਇਹ ਕਾਲ ਜਿਹੜੀ ਕਾਲਾ ਬਾਜ਼ਾਰੀ ਆ, ਉਹ ਆ ਕਹਿੰਦਾ ਜਮਾਖੋਰੀ ਆ ਜਿਹੜੀ, ਉਸ ਕਰਕੇ ਹੋ ਰਿਹਾ ਸਾਰਾ ਕੁਝ। ਇਹ ਸਰਕਾਰ ਨੂੰ ਇਸ ਵੱਲ ਜਿਹੜਾ ਤੁਰੰਤ ਧਿਆਨ ਦੇਣਾ ਚਾਹੀਦਾ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਸੰਕਟ ਆ ਇਹ ਵਧਣ ਦੇ ਆਸਾਰ ਨੇ, ਕਿਉਂਕਿ Punjab ਦੇ ਵਿੱਚ ਤਾਂ ਪਹਿਲੇ ਹੀ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਲੁੱਟਾਂ ਖੋਹਾਂ ਵੱਧ ਗਈਆਂ, ਇੱਥੇ ਤੁਰੇ ਜਾਂਦੇ ਬੰਦੇ ਨੂੰ ਲੁੱਟ ਕੇ ਲੈ ਜਾਂਦੇ ਨੇ, ਦਿਨ ਦਿਹਾੜੇ ਲੁੱਟਾਂ।
ਹੋ ਗਈ।
ਇਹ ਜਮਾਖੋਰੀ ਹੈ ਜੀ। ਜਿਹੜਾ ਕਿਸਾਨ ਆ ਉਹ ਤਾਂ ਤੇਈ ਸੌ ਕੁਛ ਰੁਪਈਏ ਉਹ ਤੋਂ ਲੈ ਲੈਂਦੇ ਨੇ। ਹੁਣ ਤੁਸੀਂ ਦੇਖ ਲਓ, ਚਾਲੀ ਰੁਪਏ ਕਿਲੋ ਆਟਾ ਵਿਕਦਾ, ਪੈਂਤੀ ਸੌ ਨੂੰ ਕਣਕ ਹੋਈ ਪਈ ਆ। ਜਿਹੜਾ ਸ- ਕਿਸਾਨ ਕਣਕ ਬੀਜਦਾ ਤੇ ਉਗਾਉਂਦਾ, ਉਹਨੂੰ ਤਾਂ ਵਿੱਚੋਂ ਬਚਦੇ ਕੁਛ ਨਹੀਂ। ਇਹ ਜਿਹੜੇ ਕਾਲਾ ਬਾਜ਼ਾਰੀ ਵਾਲੇ ਨੇ, ਇਹ ਇਹ ਆਪਣੀ ਜਿਹੜੀਆਂ ਜੇਬਾਂ ਨੇ ਮਾਲੋ ਮਾਲ ਹੁੰਦੇ ਜਾ ਰਹੇ ਹੁੰਦੇ ਨੇ। ਜਿਹੜਾ ਕਿਸਾਨ ਆ ਉਹ ਫਾਹੇ ਲੈਂਦਾ, ਕੋਈ ਮਰਦਾ, ਕੋਈ ਆਤਮ ਹੱਤਿਆ ਕਰਦਾ।
ਉੱਥੇ ਹੀ ਆਟਾ ਚੱਕੀ ਮਾਲਕਾਂ ਮਨਜਿੰਦਰ ਸਿੰਘ ਤੇ ਰਵਿੰਦਰ ਸਿੰਘ ਬੱਗਾ ਨੇ ਕਿਹਾ ਕਿ ਆਟੇ ਦੀ ਕੀਮਤ ਵਿੱਚ ਵਾਧੇ ਨਾਲ ਹੋਰ ਖਾਣ ਪੀਣ ਦੀਆਂ ਚੀਜ਼ਾਂ ਦੀਆਂ ਕੀਮਤਾਂ ਵਿੱਚ ਵਾਧਾ ਹੋ ਸਕਦਾ ਹੈ, ਪਰ ਚੋਣ ਬਾਜ਼ਾਰ ਵਿੱਚ ਮੈਦੇ ਦੀ ਕੀਮਤ ਦਸ ਰੁਪਏ ਪ੍ਰਤੀ ਕਿਲੋਗ੍ਰਾਮ ਤੱਕ ਵੱਧ ਗਈ ਹੈ।
ਕੀ ਕਾਰਨ ਮੰਨਦੇ ਹੋ?
ਇਹ ਕਾਰਨ ਮੇਨ ਮੁੱਦਾ ਤਾਂ ਜੀ ਜਿਹੜੀ ਗਵਰਨਮੈਂਟ ਸਪਲਾਈ ਦਿੰਦੀ ਆ, ਇਹ ਪਹਿਲਾਂ ਤਾਂ ਲੇਟ ਦਿੱਤੀ ਗਈ ਕਿ ਜਿਹੜੀ ਨੌਵੇਂ ਮਹੀਨੇ ਦਿੰਦੇ ਸੀ ਉਹ ਬਾਰ੍ਹਵੇਂ ਮਹੀਨੇ ਸ਼ੁਰੂ ਕਰੀ। ਉਸ ਤੋਂ ਬਾਅਦ ਜਿਹੜਾ ਵੀ ਮਿੱਲਾਂ ਨੂੰ, ਜਿਹੜੀ ਮਿੱਲ ਨੂੰ ਤਿੰਨ ਸੌ ਟਨ ਹਫ਼ਤੇ ਦਾ ਚਾਹੀਦਾ, ਉਹਨੂੰ ਸੌ ਮਿਲ ਰਿਹਾ। ਜਦੋਂ ਮਾਲ ਪੂਰਾ ਨਹੀਂ ਹੋ ਰਿਹਾ ਮਿੱਲਾਂ ਕੋਲੇ ਤਾਂ ਖਪਤ ਤਾਂ ਉਨੀ ਹੈਗੀ ਆ ਨਾ ਜੀ। ਆਟਾ ਹਰ ਕਿਸੇ ਨੇ ਖਾਣਾ, ਇੱਕ ਇਹੋ ਜਿਹੀ ਚੀਜ਼ ਆ, ਜਦੋਂ ਆਟਾ ਨਹੀਂ ਮਿਲੂਗਾ ਤਾਂ ਤੇਜ਼ੀ ਆਪਦੇ ਆਪ ਆਊਗੀ।
ਚੱਕੀ ਵਾਲਿਆਂ ਨੂੰ ਕੀ ਕੀ ਪ੍ਰੋਬਲਮ ਆ ਰਹੀ ਹੈ?
ਚੱਕੀ ਵਾਲਿਆਂ ਨੂੰ ਸਾਰਿਆਂ ਨਾਲੋਂ ਵੱਡੀਆਂ ਪ੍ਰੋਬਲਮਾਂ ਇਹ ਨੇ ਵੀ ਚੱਕੀਆਂ ਵਾਲਿਆਂ ਨੂੰ ਸਰਕਾਰ ਤੋਂ ਕਣਕ ਨਹੀਂ ਰਿਲੀਜ਼ ਹੁੰਦੀ। ਜੇ ਰਿਲੀਜ਼ ਹੋਊਗੀ ਤਾਂ ਹੀ ਅਸੀਂ ਕੁਝ ਕਰਾਂਗੇ।
ਸਰ ਜੀ, ਇਹ ਤੇ ਸਰਕਾਰ ਦੀ ਕਮੀ ਹੈ ਜੋ ਇੰਨੇ ਮਹਿੰਗਾਈ ਹੈ, ਰਿਕਾਰਡ ਤੋੜਿਆ ਪਿਆ। ਮੈਂ ਤੇ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰ ਚਾਲੀ ਰੁਪਏ ਪੈਂਤਾਲੀ ਰੁਪਏ ਕਿਲੋ ਆਟਾ ਹੋ ਗਿਆ। ਗਰੀਬ ਬੰਦਾ ਕਿੱਥੇ ਜਾਏਗਾ? ਇੱਥੇ ਭੁੱਖਮਰੀ ਫੈਲੂਗੀ, ਲੋਕ ਕੁੱਟਮਾਰ ਹੋਣਗੀਆਂ, ਲੋਕ ਛੀਨ ਝਪਟਾ ਹੋ ਗਈ ਜਾਂ ਕੇ ਇਸ ਤਰ੍ਹਾਂ ਦੇ ਕੰਮ ਬੁਰੇ ਹਾਲ ਹੋਣਗੇ। ਜਿਹੜਾ ਅੱਜ ਜਿਹੜਾ ਮਾਹੌਲ ਚੱਲਦਾ ਪਿਆ ਨਾ, ਇਹ ਬਹੁਤ ਗਲਤ ਚੱਲਦਾ ਪਿਆ। ਸਰ- ਸਾਨੂੰ ਸਰ ਅਠੱਤੀ ਸਾਲ ਹੋ ਗਏ, ਅਠੱਤੀ।
ਆਪਾਂ ਕਿੰਨੇ ਸਾਲ ਤੋਂ ਚੱਕੀ ਚਲਾ ਰਹੇ ਹਾਂ? ਆਪਣੇ ਕਾਰੋਬਾਰ ਤੇ ਕਿੰਨਾ ਕੁ ਅਸਰ ਪਿਆ?
ਸਰ, ਮੈਂ ਕਿਹਾ ਰਿਕਾਰਡ ਤੋੜਿਆ ਪਿਆ। ਜਿੱਥੇ ਸੱਠ ਸੱਤਰ ਬੰਦੇ ਆਂਦੇ ਸੀ ਪਿਸਾਈ ਵਾਸਤੇ, ਉਹਦੇ ਅੱਠ ਦਸ ਬੰਦੇ ਰਹਿ ਗਏ। ਨੌਕਰਾਂ ਦਾ ਖਰਚਾ ਨਿਕਲਣਾ ਵੀ ਔਖਾ ਹੋਇਆ ਪਿਆ। ਇਹ ਪਿੱਛੇ ਪਿੱਛੋਂ ਹੀ ਹੈ, ਪਿੱਛੇ ਮਤਲਬ ਪਿੱਛੋਂ ਹੀ ਤੇਜ਼ੀ ਆ ਰਹੀ ਹੈਗੀ। ਇਹ ਪਿੱਛੇ ਸਰਕਾਰ ਨੂੰ ਸੋਚਣਾ ਚਾਹੀਦਾ ਹੈਗਾ ਕਿ ਗਰੀਬ, ਇਹ ਤੇ ਗਰੀਬ ਨੇ ਵੀ ਦੇਖੋ, ਗਰੀਬ ਨੇ ਰੋਟੀ ਤੇ ਚਾਵਲ ਹੀ ਖਾਣਾ, ਹੋਰ ਤੇ ਕੁਝ ਨਹੀਂ ਖਾਣਾ ਹੈਗਾ। ਰੋਟੀ ਇੰਨੀ ਮਹਿੰਗੀ ਹੋ ਜਾਏਗੀ, ਬ- ਗਰੀਬ ਬੰਦਾ ਕਿੱਥੇ ਜਾਏਗਾ, ਕਿੱਥੇ ਮਰੇਗਾ ਜਾ ਕੇ?
ਇਹ ਤੇ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿ ਇਹ ਕਣਕ ਨੂੰ ਰੇਟ ਸਹੀ ਲਿਆ ਕੇ ਆਉਣ। ਵੀਹ ਬਾਈ ਤੇਈ ਰੁਪਏ ਕਿਲੋ ਹੋਏ, ਅੱਜ ਪੱਚੀ ਰੁਪਏ ਕਿਲੋ ਆਟਾ ਵਿਕਿਆ, ਸਫੀਸ਼ੀਐਂਟ ਵਧੀਆ ਹੈ। ਸਾਰਾ ਬੰਦੇ ਗਰੀਬ ਗਰੀਬ ਨੂੰ ਵੀ ਫਾਇਦਾ ਹੈ ਤੇ ਅਮੀਰਾਂ ਨੂੰ ਕੋਈ ਫਾਇਦਾ ਉਹਨੂੰ ਤਾਂ ਹੈ ਨਹੀਂ। ਅਮੀਰਾਂ ਨੇ ਕੀ ਯਾਰ ਇੱਕ ਰੋਟੀ ਖਾਣੀ ਹੈ, ਗਰੀਬਾਂ ਨੇ ਤਾਂ ਚਲੇ ਪੰਜ ਪੰਜ ਛੇ ਛੇ ਰੋਟੀ ਖਾਣੀਆਂ ਨੇ, ਉਹ ਕਿੱਥੇ ਜਾਣਗੇ?
ਲਗਭਗ ਇੱਕ ਸੌ ਤੇਈ ਲੱਖ ਮੀਟ੍ਰਿਕ ਟਨ ਕਣਕ, ਜੋ ਕਿ ਲਗਭਗ ਪੰਤਾਲੀ ਫੀਸਦ ਬਣਦੀ ਹੈ, ਇਕੱਲੇ Punjab ਤੋਂ ਖਰੀਦੀ ਗਈ। Punjab ਦੀਆਂ ਆਟਾ ਮਿਲ ਕੋਲ ਸਿਰਫ ਛੇ ਮਹੀਨਿਆਂ ਦਾ ਸਟਾਕ ਹੁੰਦਾ ਹੈ। ਸਟਾਕ ਰੋਜ਼ਾਨਾ ਪੋਰਟਲ ਤੇ ਅਪਲੋਡ ਕੀਤਾ ਜਾਂਦਾ ਹੈ। ਹੁਣ ਕਣਕ ਅਪ੍ਰੈਲ ਵਿੱਚ Punjab ਆਵੇਗੀ, ਪਰ ਤਿੰਨ ਮਹੀਨੇ ਪਹਿਲਾਂ ਸਟਾਕ ਖਤਮ ਹੋਣ ਨਾਲ ਵੱਡੀਆਂ ਸਮੱਸਿਆਵਾਂ ਪੈਦਾ ਹੋਣਗੀਆਂ।
ਆਪਣੀ ਫਲੋਰ ਮਿਲ ਵੀ ਹੈ। ਇਹਦੀ ਗੱਲ ਵਿੱਚ ਇਹ ਹੈ ਵੀ ਇਹ ਅੱਗੇ ਨਾ ਮਤਲਬ ਜਿਹੜਾ ਮਿੱਲਾਂ ਵਾਲਿਆਂ ਕੋਲ ਸਟਾਕ ਹੁੰਦਾ ਸੀ, ਉਹ ਵੱਧ ਤੋਂ ਵੱਧ ਉਹਨਾਂ ਕੋਲ ਜੁਲਾਈ ਤੱਕ ਹੁੰਦਾ ਸੀ, ਆਪਣੀ ਆਪਣੀ ਖਰੀਦ ਕਰਦੇ ਸੀ ਪ੍ਰਾਈਵੇਟ, ਅਤੇ ਬਾਕੀ ਅਗਸਤ ਦੇ ਵਿੱਚ ਉਹਨਾਂ ਨੂੰ ਜਿਹੜੀ ਸੈਂਟਰ ਸਰਕਾਰ ਐਫ ਸੀ ਆਈ ਉਹ ਉਹਨਾਂ ਨੂੰ ਆਪਣਾ ਕਣਕ ਰਿਲੀਜ਼ ਕਰਦੀ ਹੁੰਦੀ ਸੀ। ਇਸ ਵਾਰ ਕੀ ਹੋਇਆ ਵੀ ਜਿਹੜੀ ਕਣਕ ਅਗਸਤ ਦੇ ਵਿੱਚ ਉਹਨਾਂ ਰਿਲੀਜ਼ ਕਰਨੀ ਹੁੰਦੀ ਹੈ ਅਤੇ ਜਿਹਦਾ ਰੇਟ ਉਹਨਾਂ ਨੇ ਫਿਕਸ ਕੀਤਾ ਸੀਗਾ ਤੇਈ ਸੌ ਪੱਚੀ ਰੁਪਈਏ, ਅਤੇ ਉਹ ਰੇਟ ਉਹਦੇ ਇਹਨਾਂ ਨੇ ਉਹਨਾਂ ਰਿਲੀਜ਼ ਨਹੀਂ ਕੀਤੀ। ਉਹ ਉਹ ਉਹਨਾਂ ਨੇ ਕੀਤੀ ਰਿਲੀਜ਼ ਉਹ ਦਸੰਬਰ ਦੇ ਵਿੱਚ। ਜਦ ਤੱਕ ਨਾ ਤਾਂ ਕਿਸੇ ਕੋਲ ਕਿਸਾਨ ਕੋਲ ਕਣਕ ਰਹੀ ਅਤੇ ਨਾ ਕਿਸੇ ਮਿੱਲ ਵਾਲੇ ਕੋਲ ਕਣਕ ਰਹੀ। ਅਤੇ ਇਕੱਲੇ Punjab ਦੀ ਗੱਲ ਨਹੀਂ ਕਰਦਾ ਕਰਦੇ ਸਾਰੇ ਹਿੰਦੁਸਤਾਨ ਦੇ ਵਿੱਚ ਵੀ ਜਿਹੜੀ ਕਣਕ ਦੀ ਜਿਹੜੀ ਉਹ ਸ਼ੋਰਟੇਜ ਹੈ। ਅਤੇ ਸਰਕਾਰ ਨੇ, ਸੈਂਟਰ ਸਰਕਾਰ ਨੇ ਰਿਲੀਜ਼ ਨਹੀਂ ਕੀਤੀ, ਉਹ ਦਸੰਬਰ 'ਚ ਕੀਤੀ। ਜਦੋਂ ਦਸੰਬਰ 'ਚ ਉਹ ਰਿਲੀਜ਼ ਕੀਤੀ, ਜੋ ਪਿਛਲਾ ਸਟਾਕ ਇਹਨਾਂ ਕੋਲ ਸਾਰਿਆਂ ਕੋਲੇ ਉਹ ਮੁੱਕ ਗਿਆ। ਅਤੇ ਦਸੰਬਰ ਦੇ ਵਿੱਚ ਵੀ ਉਹਨਾਂ ਨੇ ਇੱਕ ਫਲੋਰ ਮਿਲ ਵਾਲਾ ਨੂੰ ਸੌ ਟਨ ਵੱਧ ਤੋਂ ਵੱਧ ਲੈ ਸਕਦਾ ਵੀ ਉਦੋਂ ਸੌ ਟਨ ਦੇ ਵਿੱਚੋਂ ਦੇਖ ਲਓ ਹਜ਼ਾਰ ਕੁਇੰਟਲ ਬਣਿਆ, ਹਜ਼ਾਰ ਕੁਇੰਟਲ ਦੇ ਨਾਲ ਕਿ ਹਫ਼ਤੇ ਦੇ ਦਿੰਦੇ ਨੇ ਇਹ ਸੌ ਟਨ, ਅਤੇ ਉਸ ਕਰਕੇ ਜਿਹੜੀ ਮਹਿੰਗਾਈ ਹੋ ਗਈ ਬਹੁਤ ਜ਼ਿਆਦਾ।
ਅਹ ਕਣਕ ਦੇ ਜਿਹੜੇ ਰੇਟ ਵਧਣ ਦੇ ਕੀ ਕਾਰਨ ਨੇ ਤੇ ਮੌਜੂਦਾ ਕੀ ਰੇਟ ਚੱਲ ਰਹੇ ਨੇ?
ਮੌਜੂਦਾ ਰੇਟ ਜਿਹੜਾ ਹੈਗਾ ਜੀ, Punjab ਦੇ ਅੰਦਰ ਜਿਹੜੇ ਕੱਲ ਟੈਂਡਰ ਹੋਏ ਸੀ, ਬੱਤੀ ਸੌ ਰੁਪਏ ਤੱਕ ਟੈਂਡਰ ਗਏ ਹੈ ਜੀ। ਤੇ ਮੌਜੂਦਾ ਪੋਜੀਸ਼ਨ Punjab ਦੇ ਅੰਦਰ ਹੈਗੀ ਹੈ ਕਿ ਅਕਿਊਟ ਸ਼ਾਰਟੇਜ, ਜਿਹਨੂੰ ਅਸੀਂ ਕਹਿ ਸਕਦੇ ਹਾਂ ਵੀ ਡੇ ਟੂ ਡੇ ਕੰਜੰਪਸ਼ਨ ਦੀ wheat ਲੈ ਰਹੇ ਆ ਲੋਕ, ਬਹੁਤ ਜ਼ਿਆਦਾ ਜਿਹੜੀ ਹੈਗੀ ਇੱਕ ਸ਼ਾਰਟੇਜ ਹੈਗੀ ਆ ਹੁਣ ਇਸ ਟਾਈਮ Punjab ਦੇ ਅੰਦਰ ਜੀ।
ਤੇ ਜਿਹੜਾ ਸਰਕਾਰੀ ਰੇਟ ਕੀ ਹੈ ਇਸ ਟਾਈਮ?
ਸਰਕਾਰੀ ਰੇਟ ਇਹਦਾ ਤੇਈ ਸੌ ਪੱਚੀ ਰੁਪਏ ਹੈ ਜੀ, ਰਿਜ਼ਰਵ price ਜਿਹੜੀ ਟੈਂਡਰ ਦੀ ਜੀ।
ਤੇ ਕਾਰਨ, ਮੇਜਰ ਕਾਰਨ ਕੀ ਹੈ ਜਿਹੜਾ ਇਹ ਇੰਨਾ ਰੇਟ ਇਨਕਰੀਜ਼ ਹੋ ਰਿਹਾ?
Punjab ਦੇ ਅੰਦਰ ਨਾ ਜੀ ਜਿਹੜੀ ਪ੍ਰੋਡਕਸ਼ਨ ਹੁੰਦੀ ਆ, ਉਹਦਾ ਪਚਾਨਵੇਂ ਪਰਸੈਂਟ ਗੌਰਮੈਂਟ ਪ੍ਰੋਕਿਉਰਮੈਂਟ ਕਰਕੇ ਲੈ ਗਈ ਅਪ੍ਰੈਲ ਦੇ ਮਹੀਨੇ, ਮਈ ਦੇ ਮਹੀਨੇ 'ਚ ਜੀ। ਜਿਹੜਾ ਲੈਫਟ ਓਵਰ ਸਟਾਕ ਸੀਗਾ, ਉਹ ਸਾਡੇ ਕੋਲ ਸਿਰਫ ਛੇ ਮਹੀਨਿਆਂ ਤੱਕ ਦਾ ਹੁੰਦਾ ਹੈ ਜੀ, ਜਿਹੜਾ ਅਸੀਂ ਸਟਾਕ ਕਰਕੇ ਰੱਖਦੇ ਹਾਂ। ਉਹ ਛੇ ਮਹੀਨਿਆਂ ਦਾ ਜਿਹੜਾ ਸਟਾਕ ਸੀ, ਉਹ ਆਲਮੋਸਟ ਸਾਡਾ ਅਕਤੂਬਰ ਔਰ ਨਵੰਬਰ 'ਚ ਸਭ Punjab ਦੀਆਂ ਮਿੱਲਾਂ ਦਾ ਐਗਜ਼ੌਸਟ ਹੋ ਜਾਂਦਾ ਹੈ ਜੀ। ਫਿਰ ਅਸੀਂ ਜਿਹੜੀ ਪਰਚੇਜ ਆ, ਪਿਛਲੇ ਪੱਚੀ ਸਾਲ ਤੋਂ ਐਫ ਸੀ ਆਈ ਤੇ ਡਿਪੈਂਡ ਕਰਦੇ ਸੀ ਤੇ ਐਫ ਸੀ ਆਈ ਨੇ ਜਿਹੜਾ ਹੁਣ ਟੈਂਡਰ ਦਸੰਬਰ ਤੋਂ ਸਟਾਰਟ ਕਰਿਆ, ਉਹਦੀ ਕੁਆਂਟੀਟੀ ਬੜੀ ਥੋੜ੍ਹੀ ਹੋਣ ਕਰਕੇ ਤੇ ਕੰਜੰਪਸ਼ਨ ਦਾ ਲੈਵਲ ਜ਼ਿਆਦਾ ਹੋਣ ਕਰਕੇ Punjab ਦੇ ਅੰਦਰ ਉਹ ਕੁਆਂਟੀਟੀ ਘੱਟ ਨਾ ਪੂਰੀ ਨਾ ਹੋਣ ਕਰਕੇ ਸ਼ਾਰਟੇਜ ਚੱਲ ਰਹੀ ਹੈ।
ਦੇ ਨਾਲ ਜੁੜਿਆ ਹੋਇਆ ਜਿਹੜੀ ਐਫ ਸੀ ਆਈ ਵੱਲੋਂ ਨਾ ਜੀ ਅ, ਕਣਕ ਦੀ ਜਿਹੜੀ ਸਪਲਾਈ ਆ, ਉਹ ਫਲੋਰ ਮਿਲ ਇੰਡਸਟਰੀ ਨੂੰ ਨਹੀਂ ਕੀਤੀ ਗਈ। Punjab ਦੀ ਜਿਹੜੀ ਫਲੋਰ ਮਿਲ
ਇਹਦੇ ਬਾਰੇ ਤੁਹਾਨੂੰ ਕੰਸਰਨਡ ਜਿਹੜੇ ਮਿਨਿਸਟਰ ਨੇ ਨਾ, ਉਹ ਦੱਸ ਸਕਦੇ ਨੇ, ਲਾਲ ਚੰਦ ਕਟਾਰੂਚੱਕ।
ਇੰਡਸਟਰੀ ਬੰਦ ਹੋ ਗਈ ਜੀ, ਫਲੋਰ ਮਿਲ ਇੰਡਸਟਰੀ ਦੀ।
ਨਹੀਂ, ਦੇਖੋ, ਗੱਲ ਇੱਦਾਂ ਹੈ, ਜੇ ਇੰਡਸਟਰੀਲਿਸਟ ਨੇ ਹਾਲੇ ਤੱਕ ਫਲੋਰ ਮਿਲ ਵਾਲਿਆਂ ਨੇ ਆ ਕੇ ਮੇਰੇ ਨਾਲ ਗੱਲ ਨਹੀਂ ਕੀਤੀ। ਜੇ ਮੇਰੇ ਨਾਲ ਗੱਲ ਕਰਨਗੇ ਫਲੋਰ ਮਿਲ ਵਾਲੇ ਤਾਂ ਮੈਂ ਜ਼ਰੂਰ ਇਸ ਮੁੱਦੇ ਨੂੰ ਚੱਕੂੰਗਾ, ਪਰ ਇਹ ਜਾਣੀ ਕਿ ਮੈਨੂੰ ਐਦਾਂ ਲੱਗਦਾ ਜਿਹੜਾ ਇਸ ਇਹ ਜਿਹੜਾ ਮਾਮਲਾ ਹੈ, ਉਹ ਮੇਰੇ ਪ੍ਰੋਰੋਗੇਟਿਵ ਦੀ ਬਜਾਏ ਜਿਹੜੇ ਕੰਸਰਨਡ ਮਿਨਿਸਟਰ ਆ, ਉਹਨਾਂ ਨਾਲ ਕਰਨਾ ਕਰ। Thank you.
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम वैसा खाना, King of Spices.
King of Spices restaurant, cafe and rooftop में आपका स्वागत है।